ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਅਨੰਦਪੁਰ ਸਾਹਿਬ ਮੱਥਾ ਟੇਕਣ, ਤੇ ਹੁਣ ਆਪਾਂ ਖੜੇ ਆ ਸਤਲੁਜ ਦਰਿਆ ਦੇ ਕੰਢੇ, ਕਿਉਂਕਿ ਆਪਾਂ ਕੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤਾਂ ਕੱਲ ਭੀੜ ਜ਼ਿਆਦਾ ਸੀ, ਸੰਗਤ ਜ਼ਿਆਦਾ ਹੋਣ ਕਰਕੇ, ਤਾਂ ਕਰਕੇ ਅੱਜ ਆਪਾਂ ਦੂਏ ਦਿਨ ਚੱਲੇ ਛੱਬੀ ਤਰੀਕ ਨੂੰ। ਤੇ ਆਪਾਂ ਸਤਲੁਜ ਦਰਿਆ ਦੇ ਕੰਢੇ ਖੜੇ ਆ। ਇਹ kiratpursahib ਵਾਲਾ ਪੁਲ, ਇਹ ਜਿਹੜਾ ਚੰਡੀਗੜ੍ਹ ਤੋਂ ਸਿੱਧਾ ਰੋਡ ਆਉਂਦਾ, ਤੇ ਇੱਧਰ ਆ ਗਿਆ ਸਤਲੁਜ ਦਰਿਆ। ਤੇ ਆਪਾਂ ਨਾ ਇਹਦਾ ਚੱਲ ਸਿੰਪਲ ਪਾਣੀ ਲੰਘ ਰਿਹਾ ਉਰੇ ਨੂੰ, ਆਪਾਂ ਪੁਲ ਦੇ ਨਾ ਇੱਧਰਲੀ ਸਾਈਡ ਜਾਵਾਂਗੇ, ਇੱਧਰ ਦਾ ਨਜ਼ਾਰਾ ਦਿਖਾਣਾ ਤੁਹਾਨੂੰ। ਯਾਰ ਮਜਿੰਦਰਾ, ਪਾਣੀ ਤੇਜ਼ ਹੈ ਨਾ, ਇੱਧਰਲੀ ਸਾਈਡ ਹੌਲਾ ਹੈ, ਹੌਲੀ ਚੱਲ ਰਿਹਾ ਪਾਣੀ ਹੈ। ਕਿਆ ਕਹਿਣਾ? ਡੂੰਘਾ ਉਰਦਾ। ਆਇਓ ਪਰਲੀ ਸਾਈਡ ਜਾ ਕੇ ਦੇਖਦੇ ਜਿੱਥੇ ਨਹਿਰ ਪਰ ਨਹਿਰ ਨਿਕਲਦੀ ਹੈ। ਜੇ ਉਹਦਾ ਬੰਦਾ ਗਿਰ ਵਿੱਚ ਗਿਰ ਗਿਆ, ਬਚ ਜੂ? ਔਖਾ ਹੈ ਨਾ। ਪਾਣੀ ਦੇ ਕਿੰਨਾ ਤੇਜ਼ ਹੈ ਯਾਰ, ਪੁਲ ਵੀ ਹਿੱਲੀ ਜਾਂਦਾ ਇਹ। ਆਹ ਨਹਿਰ ਹੈ, ਇਹ ਦੂਜੀ ਸਾਈਡ ਤੇ ਦਿਖਾਉਂਦੇ ਤੁਹਾਨੂੰ, ਆਜੋ। ਤੇ ਇੱਧਰ ਆਈ ਜਾਂਦਾ ਸਤਲੁਜ ਦਰਿਆ। ਇਹਦਾ ਨਜ਼ਾਰਾ ਦੇਖੋ, ਜਿਹੜੀ ਆਹ ਵਾਲਾ ਪੁਲ ਹੈ ਨਾ, ਇੱਥੋਂ ਤੋਂ ਪਾਣੀ ਥੱਲੇ ਨੂੰ ਆਉਂਦਾ ਆ, ਤੇ ਆਹ ਥੱਲੇ ਨੂੰ ਨਹਿਰ ਨਿਕਲ ਗਈ, ਤੇ ਆਹ ਸਤਲੁਜ ਦਰਿਆ ਉੱਪਰ ਨੂੰ ਨਿਕਲਦਾ ਆ। ਉਹ ਸਾਹਮਣੇ ਦਿਖਾਉਣਾ, ਅੱਗੇ ਜਾ ਕੇ ਕਲੀਅਰ ਪਤਾ ਲੱਗੂਗਾ। ਦਿਮਾਗ ਦੇਖੋ ਬੰਦੇ ਨੇ ਕਿਹੜੇ ਹਿਸਾਬ ਨਾਲ ਲਾਇਆ। ਵੈਸੇ ਤਾਂ ਇਹ ਅੰਗਰੇਜ਼ਾਂ ਟਾਈਮ ਦਾ ਬਣਿਆ ਹੋਇਆ ਆ, ਹੁਣ ਵਾਲਿਆਂ ਦਾ ਕਹਿ ਰਹੇ ਕਿਆ ਬਣਾਉਣਾ ਆ, ਇਹ ਜਿੱਦਾਂ ਹੀ ਬਣਿਆ ਹੋਇਆ ਆ। ਇੱਧਰ ਨੂੰ ਥੱਲੇ ਨੂੰ ਵੀ ਨਹਿਰ ਨਿਕਲਦੀ ਹੈ ਤੇ ਉੱਪਰ ਨੂੰ ਦਰਿਆ ਨਿਕਲਦਾ ਆ। ਆਪਾਂ ਵੀਡੀਓ ਨਾ ਉਹ ਪੁਲ ਦੇ ਪਰਲੀ ਸਾਈਡ ਬਣਾਈ ਸੀ ਨਾ, ਉਹ ਤੋਂ ਬਾਅਦ ਹੁਣ ਆਪਾਂ ਪੁਲ ਦੇ ਇੱਧਰਲੀ ਸਾਈਡ ਆ ਗਏ ਆ। ਇਹ ਉੱਪਰ ਨੂੰ ਨਿਕਲ ਜਾਂਦਾ ਆਪਣਾ ਸਤਲੁਜ, ਤੇ ਉੱਤੇ ਇਹਦੇ ਥੱਲੇ ਨੂੰ ਨਿਕਲਦਾ ਅੰਡਰਗਰਾਉਂਡ ਭਾਖੜਾ। ਉਹ ਨਹਿਰ ਹੁਣ ਆਪਾਂ ਇੱਧਰ ਜਾ ਕੇ ਦੇਖੂਗੇ, ਕਿਉਂਕਿ ਹੁਣ ਆਪਾਂ ਜ਼ਿਆਦਾ ਇੱਧਰ ਆ ਗਏ ਆ। ਉਹ ਜਿਹੜਾ ਸਾਹਮਣੇ ਬਣਿਆ ਹੋਇਆ ਨਾ ਆਹ ਵਾਲਾ, ਇਹ ਬਣਿਆ ਹੋਇਆ ਆ ਬੰਨ, ਇਹਦੇ ਨੀਚੇ ਨੂੰ ਪਾਣੀ ਨੀ- ਚਲੇ ਜਾਂਦਾ ਅੰਡਰਗਰਾਉਂਡ ਹੋ ਕੇ ਨਾ, ਇੱਧਰ ਨਿਕਲ ਜਾਂਦਾ ਹੋ ਕੇ ਇੱਧਰਲੀ ਸਾਈਡ। ਉਹ ਵੀ ਦੇਖਦੇ ਆਪਾਂ ਜਾ ਕੇ। ਚਲੋ, ਸਾਡੇ ਨਾਲ ਆਏ ਹੋਏ ਆ ਦੋ ਬੰਦੇ, ਆਪਾਂ ਇੱਕ ਬੰਦੇ ਨੂੰ ਉਡੀਕ ਰਹੇ ਆ, ਉਹ ਤਾਂ ਖੜੇ ਤੇ ਨਹੀਂ ਆਪਾਂ ਸਿੱਧਾ ਅਨੰਦਪੁਰ ਸਾਹਿਬ ਨੂੰ ਚਲੇ ਜਾਣਾ ਤਾਂ। ਆਹ ਮਹਾਂਪੁਰਸ਼ ਆਏ ਹੋਏ ਆ ਆਪਣੇ ਨਾਲ ਇਹ ਵਾਲੇ, ਤੇ ਸੋਚਿਆ ਚਲੋ ਨਾਲੇ ਵੀਡੀਓ ਬਣਾ ਲੈਂਦੇ, ਨਾਲੇ ਦਰਿਆ ਦੇਖਦੇ ਆ। ਭਾਈ ਕਈ ਨਾ ਬੰਦੇ ਜਿੱਕਣ ਆਹ ਪਿੱਛੇ ਨਾ ਸੁਆਹ ਪਈ ਐ, ਇਹ ਚੀਜ਼ਾਂ ਗੇਰ ਕੇ ਜਾਂਦੇ ਉਰੇ, ਥੈਲੇ ਵੀ ਪਿੱਛੇ ਗੇਰ ਜਾਂਦੇ ਆ, ਤੇ ਜਿਹੜੇ ਸੁ- ਸੁਆਹ ਦੇ ਭਰੇ ਵੇ ਥੈਲੇ ਆ ਤੇ ਉਹ ਵੀ ਉਰੇ ਗੇਰ ਕੇ ਜਾਂਦੇ ਆ। ਆਹ ਦੇਖੋ, ਸਿਰੇ ਤੱਕ ਆਹੀ ਕੁਛ ਹੈ, ਸੁਆਹ ਹੀ ਸੁਆਹ ਪਈ ਇਹ ਚ। ਲੋਕ ਉਰੇ ਗੇਰ ਕੇ ਜਾਂਦੇ, ਪਤਾ ਨਹੀਂ ਕਾਹਦੇ ਗੇਰ ਕੇ ਜਾਂਦੇ। ਇਹ ਚੀਜ਼ ਦੀ ਮੈਨੂੰ ਸਮਝ ਨਹੀਂ ਲੱਗੀ ਹੈਗੀ ਵੀ ਐਡਾ ਸੋਹਣਾ ਦਰਿਆ ਵਗੀ ਜਾਂਦਾ ਹੈ ਨਾ, ਵੀ ਤੁਸੀਂ ਇਹਨੂੰ ਕਿਉਂ ਗੰਦਾ ਕਰੀ ਜਾਂਦੇ ਆ। ਆਹ ਦੇਖੋ, ਇੱਧਰ ਵੀ ਸੁਆਹ ਜਿਹੀ ਪਈ ਆ, ਇਹ ਚੀਜ਼ਾਂ ਗੇਰ ਕੇ ਜਾਂਦੇ ਉਰੇ। ਪਹਿਲਾਂ ਚੱਲ ਠੀਕ ਹੈ, ਸੁਆਹ ਬੰਦਾ ਗੇਰ ਗਿਆ ਗੇਰ ਗਿਆ, ਪਰ ਉਹ ਥੈਲੇ ਵੀ ਪਿੱਛੇ ਗੇਰ ਜਾਂਦੇ ਯਾਰ ਉਹ। ਇੰਦਰਾ, ਕਿਆ ਲੱਗਦਾ ਜਿਹੜਾ ਪੱਥਰ ਆਹ ਨਾਲ ਹੜ ਕੇ ਆਏ ਹੋ ਗਿਆ?
ਹੈ ਖਾਸਾ ਬੜਾ ਹੈ ਨਾ, ਜਾਂ ਤਾਂ ਪੁ- ਪ- ਪੁਰਾਣਾ ਪੁਲ ਹੋਣਾ, ਮੈਂ ਕਹਿੰਦਾ ਪੁਲ ਉਹ ਪਹਿਲਾਂ ਹੋਣਾ ਰਾ।
ਪੁਰਾਣਾ ਉਹ ਦੇਖਣਾ।
ਪੁਰਾਣਾ ਪੁਲ ਹੈ ਇਹ।
ਆ ਬਣਿਆ।
ਆਹ ਬੁਰਜੀਆਂ ਬਣੀਆਂ ਵੇ ਨਾ, ਪਹਿਲਾਂ ਉਹਨਾਂ ਨੂੰ ਪੁਰਾਣਾ ਪੁਲ ਹੋਣਾ। ਆਵਾਜ਼ ਬਹੁਤ ਕਰਦਾ ਨਾ ਇਹ। ਲੋ ਵੀ ਇਹ ਸੀ ਵੀਡੀਓ। ਪਰਲੀ ਸਾਈਡ ਵੀ ਆਪਾਂ ਦੇਖੀਏ ਦਰਿਆ ਦੀ ਤੇ ਇਹ ਇੱਧਰ ਨੂੰ ਨਿਕਲਦਾ ਆ।